ਗੁਰਤਾ ਦੇਤ ਅਰਜਨ ਹੈ ਭਏ।
ਗੁਰਤਾ ਗੱਦੀ ਆਪਣੇ ਸੁਪੁੱਤਰ ਸਤਿਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਬਖਸ਼ਿਸ਼ ਕੀਤੀ।
ਜਬ ਅਰਜਨ ਪ੍ਰਭ ਲੋਕ ਸਿਧਾਏ।
ਤੇ ਜਦੋਂ ਸਤਿਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਤਤੀ ਤਵੀ ਤੇ ਚੌਂਕੜਾ ਲਾ ਲਾ ਕਰਕੇ ਸੱਚਖੰਡ ਜਾ ਬਰਾਜੇ,
ਹਰਿ ਗੋਬਿੰਦ ਤੇ ਠਾਂ ਠਹਿਰਾਏ।
ਤੇ ਇਸ ਸਮੇਂ ਸਤਿਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਤੇ ਇਸ ਗੁਰਤਾ ਗੱਦੀ ਦੇ ਉੱਤੇ ਬਿਰਾਜਮਾਨ ਹੋਏ ਤੇ ਸਤਿਗੁਰੂ ਮਹਾਰਾਜ ਨੇ ਜ਼ੁਲਮ ਦਾ ਨਾਸ ਕਰਕੇ ਧਰਮ ਦਾ ਪ੍ਰਕਾਸ਼ ਕੀਤਾ ਧਰਤੀ ਤੇ।
ਹਰਿ ਗੋਬਿੰਦ ਪ੍ਰਭ ਲੋਕ ਸਿਧਾਰੇ।
ਤੇ ਸਤਿਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜਦੋਂ ਸੱਚਖੰਡ ਬਿਰਾਜੇ,
ਹਰਿ ਰਾਏ ਤਿਹ ਠਾਂ ਬੈਠਾਰੇ।
ਆਪਣੇ ਪੋਤਰੇ ਬਾਬਾ ਗੁਰਦਿੱਤਾ ਜੀ ਦੇ ਵੱਡੇ ਸੁਪੁੱਤਰ ਸਤਿਗੁਰੂ ਹਰਿਰਾਏ ਸਾਹਿਬ ਜੀ ਨੂੰ ਆਪਣੇ ਥਾਂ ਤੇ ਬਿਠਾ ਕਰਕੇ ਗੁਰਤਾ ਦੀ ਦਾਤ ਬਖਸ਼ਿਸ਼ ਕੀਤੀ। ਸਤਿਗੁਰੂ ਛੇਵੇਂ ਪਾਤਸ਼ਾਹ ਜੀ ਦੇ ਜੇਠੇ ਸੁਪੁੱਤਰ ਸਨ ਬਾਬਾ ਗੁਰਦਿੱਤਾ ਜੀ, ਤੇ ਬਾਬਾ ਗੁਰਦਿੱਤਾ ਜੀ ਦੇ ਵੱਡੇ ਪੁੱਤਰ ਸਨ ਧੀਰਮਲ, ਤੇ ਧੀਰਮਲ ਤੋਂ ਛੋਟੇ ਸਤਿਗੁਰੂ ਹਰਿਰਾਏ ਸਾਹਿਬ ਜੀ ਸਨ। ਸਤਿਗੁਰੂ ਛੇਵੇਂ ਪਾਤਸ਼ਾਹ ਮਹਾਰਾਜ ਨੇ ਆਪਣੇ ਪੋਤਰੇ ਸ੍ਰੀ ਹਰਿਰਾਏ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ।
ਹਰੀ ਕ੍ਰਿਸ਼ਨ ਤਿਨ ਕੇ ਸੁਤ ਵਏ।
ਤੇ ਸਤਿਗੁਰੂ ਹਰਿਰਾਏ ਸਾਹਿਬ ਜੀ ਦੇ ਛੋਟੇ ਸੁਪੁੱਤਰ ਸਤਿਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਪ੍ਰਗਟ ਹੋਏ।
ਤਿਨ ਕੇ ਤਿਨ ਤੇ ਤੇਗ ਬਹਾਦਰ ਭਏ।
ਤੇ ਸਤਿਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਮਹਾਰਾਜ ਤੋਂ ਉਪਰੰਤ ਗੁਰਤਾ ਗੱਦੀ ਜਿਹੜੀ ਸੀ ਸਤਿਗੁਰੂ ਛੇਵੇਂ ਪਾਤਸ਼ਾਹ ਜੀ ਦੇ ਸਭ ਤੋਂ ਛੋਟੇ ਸੁਪੁੱਤਰ ਮਾਤਾ ਨਾਨਕੀ ਜੀ ਦੀ ਕੁੱਖ ਤੋਂ ਗੁਰੂ ਤੇਗ ਬਹਾਦਰ ਸਾਹਿਬ ਦਾ ਅਵਤਾਰ ਹੋਇਆ ਸੀ, ਤਿੰਨਾਂ ਨੂੰ ਗੁਰਤਾ ਗੱਦੀ ਜਿਹੜੀ ਸੀ ਤੇ ਸਮੇਂ ਪ੍ਰਾਪਤ ਹੋਈ। ਜਿਹੜੇ ਮੂਰਖ ਇਹ ਵੀ ਕਹਿ ਦਿੰਦੇ ਨੇ ਕਿ ਗੁਰੂ ਤੇਗ ਬਹਾਦਰ ਸਾਹਿਬ ਉਦੋਂ ਗੁਰਤਾ ਦੇ ਯੋਗ ਨਹੀਂ ਸਨ, ਸਤਿਗੁਰੂ ਮਹਾਰਾਜ ਨੂੰ ਉਦੋਂ ਗੁਰਤਾ ਗੱਦੀ ਨਹੀਂ ਸੀ ਮਿਲ ਸਕਦੀ, ਨਹੀਂ, ਸਤਿਗੁਰੂ ਉਦੋਂ ਵੀ ਯੋਗ ਸਨ। ਜਦੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਦਾ ਅਵਤਾਰ ਹੋਇਆ ਤੇ ਦਾਸੀ ਸ੍ਰੀ ਅਕਾਲ ਤਖਤ ਸਾਹਿਬ ਤੇ ਸਤਿਗੁਰੂ ਤੇਗ ਬਹਾਦਰ ਸਾਹਿਬ ਜੋ ਬਾਲਕ ਸਰੂਪ ਨੇ ਲੈ ਕਰਕੇ ਆਈ ਹੈ, ਸਤਿਗੁਰੂ ਛੇਵੇਂ ਪਾਤਸ਼ਾਹ ਮਹਾਰਾਜ ਤਿੰਨ ਨੇ ਆਪਣੀ ਗੋਦੀ ਦੇ ਵਿੱਚ ਚੱਕਿਆ। ਤੇ ਜਦੋਂ ਸਤਿਗੁਰੂ ਮਹਾਰਾਜ ਦੇ ਕੋਲੋਂ ਕੁਝ ਸਮਾਂ ਮਹਾਰਾਜ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਗੋਦੀ ਵਿੱਚ ਰਹੇ ਨੇ, ਦਾਸੀ ਦੁਬਾਰਾ ਚੁੱਕਣ ਲੱਗੀ ਹੈ। ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੋ ਬਾਲਕ ਸਰੂਪ ਨੇ ਕੁਝ ਦਿਨਾਂ ਦੀ ਆਯੂ ਹੈ, ਪਿਤਾ ਸਤਿਗੁਰੂ ਜੀ ਦੇ ਗਾਤਰੇ ਮੀਰੀ ਪੀਰੀ ਦੀਆਂ ਪਈਆਂ ਹੋਈਆਂ ਸ੍ਰੀ ਸਾਹਿਬਾਂ ਦੇ ਮੁੱਠਿਆਂ ਨੂੰ ਹੱਥ ਪਾ ਲਿਆ। ਦਾਸੀ ਛਡਾਉਣਾ ਚਾਹੁੰਦੀ ਹੈ, ਪਰ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਬਾਲਕ ਸਰੂਪ ਦੇ ਵਿੱਚ ਛੱਡ ਨਹੀਂ ਰਹੇ। ਛੇਵੇਂ ਪਾਤਸ਼ਾਹ ਮਹਾਰਾਜ ਇਸ ਕੌਤਕ ਨੂੰ ਤੱਕ ਕਰਕੇ ਹੈਰਾਨ ਹੋਏ ਤੇ ਮੁਖ ਤੋਂ ਬਚਨ ਕੀਤਾ ਕਿ ਆਪਣੇ ਨਾਮ ਨੂੰ ਇਹ ਬਚਪਨ ਤੋਂ ਹੀ ਪ੍ਰਗਟ ਕਰ ਰਹੇ ਹਨ। ਸਤਿਗੁਰੂ ਨੇ ਆਪਣੀ ਰਸਨਾ ਤੋਂ ਨਾਮ ਰੱਖਿਆ ਸੀ, ਇਹਨਾਂ ਦਾ ਨਾਮ ਤੇਗ ਬਹਾਦਰ ਹੋਵੇਗਾ, ਨਾਵੇਂ ਥਾਂ ਤੇ ਗੁਰੂ ਨਾਨਕ ਸਾਹਿਬ ਦੀ ਜੋਤ ਬਣ ਕੇ ਧਰਤੀ ਤੇ ਉੱਤੇ ਪ੍ਰਕਾਸ਼ ਕਰਨਗੇ। ਇਹ ਸਤਿਗੁਰੂ ਛੇਵੇਂ ਪਾਤਸ਼ਾਹ ਨੇ ਪਹਿਲਾਂ ਹੀ ਬਚਨ ਕਹਿ ਦਿੱਤੇ ਸਨ, ਇਸ ਕਰਕੇ ਮੂਰਖਾਂ ਦੀ ਇਹ ਗੱਲ ਦਾ ਵੀ ਖੰਡਨ ਹੁੰਦਾ ਹੈ।
ਤਿਲਕ ਜੰਜੂ ਰਾਖਾ ਪ੍ਰਭ ਤਾ ਕਾ।
ਸਤਿਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਨੇ ਆਪਣੀ ਕਲਮ ਦੇ ਨਾਲ ਲਿਖਿਆ ਹੈ, ਜਿਹੜੇ ਲੋਕ ਇਹ ਕਹਿੰਦੇ ਨੇ ਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਨਿੱਜੀ ਪ੍ਰਯੋਜਨ ਸੀ ਕੋਈ ਸ਼ਹੀਦੀ ਦੇਣ ਦਾ, ਸਤਿਗੁਰੂ ਨੇ ਇੱਥੇ ਪ੍ਰਤੱਖ ਲਿਖ ਦਿੱਤਾ ਹੈ ਕਿ ਤਿਲਕ ਜੰਜੂ ਰਾਖਾ ਪ੍ਰਭ ਤਾਕਾ। ਮੱਥੇ ਤੇ ਜੋ ਹਿੰਦੂ ਵੀਰ ਤਿਲਕ ਲਾਉਂਦੇ ਨੇ ਤੇ ਆਪਣੇ ਗਾਤਰੇ ਜੋ ਜੰਜੂ ਪਹਿਨਦੇ ਨੇ, ਮਹਾਰਾਜ ਗੁਰੂ ਕਲਗੀਧਰ ਸਾਹਿਬ ਕਹਿੰਦੇ ਪ੍ਰਭੂ ਸਰੂਪ ਪਿਤਾ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਤਿਲਕ ਤੇ ਜੰਜੂ ਦੀ ਰਾਖੀ ਕੀਤੀ।
ਕੀਨੋ ਬਡੋ ਕਲੂ ਮਹਿ ਸਾਕਾ।
ਕਲਯੁਗ ਦੇ ਵਿੱਚ ਸਭ ਤੋਂ ਵੱਡਾ ਸਾਕਾ ਪਿਤਾ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਕੀਤਾ। ਕਿਉਂ ਮਹਾਰਾਜ ਸਾਹਿਬ ਨੇ ਵੱਡਾ ਸਾਕਾ ਕਿਹਾ? ਕਿਉਂਕਿ ਆਪਣੇ ਧਰਮ ਦੇ ਵਾਸਤੇ ਹਰ ਕੋਈ ਬਲੀਦਾਨ ਦਿੰਦਾ ਹੈ, ਪਰ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜਿਨ੍ਹਾਂ ਨੇ ਹਿੰਦੂ ਕੌਮ ਦੀ ਰੱਖਿਆ ਵਾਸਤੇ ਆਪਣਾ ਬਲੀਦਾਨ ਦਿੱਤਾ ਹੈ। ਸਾਧ ਸੰਗਤ, ਹਿੰਦੂ ਲੋਕ, ਹਿੰਦੂ ਵੀਰ ਮੱਥੇ ਤੇ ਤਿਲਕ ਲਾਉਂਦੇ ਨੇ ਕੇਸਰ ਦਾ, ਮਤਾ ਸਮਝਣ ਕਿ ਕੇਸਰ ਦਾ ਰੰਗ ਹੈ, ਗੁਰੂ ਤੇਗ ਬਹਾਦਰ ਸਾਹਿਬ ਦਾ ਖੂਨ ਹੈ। ਜੋ ਆਪਣੇ ਗਾਤਰੇ ਡੋਰੀ ਪਹਿਨਦੇ ਨੇ ਜਨੇਊ ਦੀ, ਇਹ ਸਤਿਗੁਰੂ ਸਾਹਿਬ ਦੇ ਸਵਾਸਾਂ ਦੀ ਡੋਰੀ ਹੈ। ਜੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਆਪਣਾ ਬਲੀਦਾਨ ਨਾ ਦਿੰਦੇ ਤੇ ਕਦੇ ਕੋਈ ਮੱਥੇ ਤੇ ਤਿਲਕ ਨਾ ਲਾਉਂਦਾ, ਕਦੇ ਕੋਈ ਜਨੇਊ ਨਾ ਪਹਿਨ ਸਕਦਾ। ਸਤਿਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਪਿਤਾ ਸਤਿਗੁਰੂ ਨੇ ਕਲਯੁਗ ਦੇ ਵਿੱਚ ਇਹ ਵੱਡਾ ਸਾਕਾ ਵਰਤਾਇਆ ਆਪਣਾ ਬਲੀਦਾਨ ਦੇ ਕੇ।
ਸਾਧਨ ਹੇਤ ਇਤੀ ਜਨ ਕਰੀ।
ਸਾਧੂ ਮਹਾਤਮਾ ਨੂੰ ਧਰਤੀ ਦੇ ਉੱਤੇ ਸਥਿਰ ਰੱਖਣ ਵਾਸਤੇ, ਧਰਮ ਦੀ ਧਰਮ ਨੂੰ ਕਾਇਮ ਰੱਖਣ ਵਾਸਤੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਨੇ ਬਲੀਦਾਨ ਦੀ ਹੱਦ ਕਰ ਦਿੱਤੀ, ਇਤੀ ਦੇ ਹੱਦ ਮੁਕਾ ਦਿੱਤੀ।
ਸੀਸ ਦੀਆ ਪਰ ਸੀ ਨਾ ਉਚਰੀ।
ਮਹਾਰਾਜ ਸਾਹਿਬ ਨੇ ਆਪਣਾ ਸੀਸ ਤੇ ਬਲੀਦਾਨ ਦੇ ਦਿੱਤਾ, ਪਰ ਮੁਖ ਤੋਂ ਸੀ ਨਾ ਉਚਾਰਨ ਕੀਤੀ।
ਧਰਮ ਹੇਤ ਸਾਕਾ ਜਨ ਕੀਆ।
ਧਰਮ ਨੂੰ ਬਚਾਉਣ ਵਾਸਤੇ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਇਹ ਸ਼ਹੀਦੀ ਸਾਕਾ ਵਰਤਾਇਆ।
ਸੀਸ ਦੀਆ ਪਰ ਸਿਰ ਨ ਦੀਆ।
ਸਤਿਗੁਰੂ ਤੇਗ ਬਹਾਦਰ ਸਾਹਿਬ ਨੇ ਆਪਣਾ ਸੀਸ ਤੇ ਬਲੀਦਾਨ ਦੇ ਦਿੱਤਾ, ਪਰ ਆਪਣੀ ਪ੍ਰਤੱਗਿਆ ਜਿਹੜੀ ਸੀ ਨਹੀਂ ਛੱਡੀ। ਪ੍ਰਤੱਗਿਆ ਕੀਤੀ ਸੀ ਗੁਰੂ ਤੇਗ ਬਹਾਦਰ ਸਾਹਿਬ ਨੇ ਜਦੋਂ ਕਸ਼ਮੀਰੀ ਪੰਡਤਾਂ ਨੇ ਮੂੰਹ ਵਿੱਚ ਘਾਹ ਲੈ ਕਰਕੇ ਤੇ ਸਿਰਾਂ ਤੇ ਪੱਗਾਂ ਲਾਹ ਕਰਕੇ ਸਤਿਗੁਰੂ ਦੀ ਸ਼ਰਨ ਪਕੜੀ ਸੀ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਦੇ ਕੋਲ ਘਗਿਆ ਕੇ ਬੇਨਤੀ ਕੀਤੀ, ਮਹਾਰਾਜ ਸਾਡੇ ਧਰਮ ਨੂੰ ਬਚਾਵੋ, ਸਾਡੀ ਰੱਖਿਆ ਕਰੋ। ਅਮਰਨਾਥ ਦੇ ਵਿੱਚ ਕਿੰਨਾ ਸਮਾਂ ਭੁੱਖਿਆਂ ਰਹਿ ਕਰਕੇ ਜਦੋਂ ਇਹਨਾਂ ਨੇ ਤਪੱਸਿਆ ਕੀਤੀ ਸੀ, ਆਕਾਸ਼ਬਾਣੀ ਹੋਈ ਸੀ ਕਿ ਐ ਪੰਡਤੋ, ਹਿੰਦੂ ਧਰਮ ਦੀ ਰੱਖਿਆ ਸੰਸਾਰ ਦੇ ਵਿੱਚ ਹੁਣ ਕੋਈ ਦੇਵੀ ਦੇਵਤਾ ਨਹੀਂ ਕਰ ਸਕਦਾ। ਜੇ ਤੁਸੀਂ ਆਪਣੇ ਧਰਮ ਦੀ ਰੱਖਿਆ ਚਾਹੁੰਦੇ ਹੋ ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਨਾਮੀ ਜੋਤ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਆਨੰਦਪੁਰ ਸਾਹਿਬ ਦੇ ਵਿੱਚ ਬਿਰਾਜ ਰਹੇ ਨੇ, ਜਾਓ ਉਹਨਾਂ ਦੀ ਜਾ ਕਰਕੇ ਸ਼ਰਨ ਪੈ ਜਾਵੋ, ਤੁਹਾਡੇ ਧਰਮ ਦੀ ਰੱਖਿਆ ਹੋਵੇਗੀ। ਜੇ ਉਹਨਾਂ ਨੇ ਤੁਹਾਡੀ ਬਾਂਹ ਫੜ ਲਈ ਤੇ ਕਦੇ ਛੱਡਣਗੇ ਨਹੀਂ, ਭਾਵੇਂ ਆਪਣਾ ਸੀਸ ਬਲੀਦਾਨ ਦੇ ਦੇਣ। ਇਹ ਆਕਾਸ਼ਬਾਣੀ ਸੁਣ ਕਰਕੇ ਜਿੰਨੇ ਕਸ਼ਮੀਰੀ ਪੰਡਤ ਸਨ ਸਤਿਗੁਰੂ ਤੇਗ ਬਹਾਦਰ ਸਾਹਿਬ ਦੇ ਕੋਲ ਆਨੰਦਪੁਰ ਸਾਹਿਬ ਪਹੁੰਚੇ ਸਨ। ਸਤਿਗੁਰੂ ਮਹਾਰਾਜ ਸਾਹਿਬ ਦੇ ਕੋਲ ਭੋਰਾ ਸਾਹਿਬ ਦੇ ਲਾਗੇ ਉਹ ਥੜਾ ਸਾਹਿਬ ਹੁਣ ਗੁਰਦੁਆਰਾ ਸਾਹਿਬ ਬਣ ਚੁੱਕਾ ਏ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਉੱਥੇ ਆਸਣ ਵਿਛਾ ਕਰਕੇ ਪਲੰਘੇ ਤੇ ਬੈਠੇ ਹੋਏ ਸਨ। ਜਦੋਂ ਮਹਾਰਾਜ ਦੀ ਸ਼ਰਨ ਫੜੀ ਹੈ, ਦੁਹਾਈ ਦਿੱਤੀ, ਗਰੀਬ ਨਵਾਜ ਅਸੀਂ ਗਰੀਬ ਮਾਰੇ ਗਏ, ਸਾਡੇ ਧਰਮ ਨੂੰ ਨਸ਼ਟ ਕੀਤਾ ਜਾ ਰਿਹਾ, ਜਨੇਊ ਔਰੰਗਜ਼ੇਬ ਲਾ ਰਿਹਾ, ਤਿਲਕ ਲਾਉਣ ਦੀ ਮਨਾਹੀ ਕੀਤੀ ਹੋਈ ਹੈ, ਵੱਡੇ ਵੱਡੇ ਮੰਦਰ ਢਾਏ ਜਾ ਰਹੇ ਨੇ, ਸਤਿਗੁਰੂ ਸਾਡੇ ਧਰਮ ਦੀ ਰੱਖਿਆ ਕੀਤੀ ਜਾਵੇ। ਤੇ ਸਤਿਗੁਰੂ ਕਲਗੀਧਰ ਸੱਚੇ ਪਾਤਸ਼ਾਹ ਜਿਨ੍ਹਾਂ ਦੀ ਆਯੂ ਉਸ ਸਮੇਂ ਨੌ ਸਾਲ ਦੀ ਹੈ, ਜਦੋਂ ਪੰਡਤਾਂ ਨੇ ਆਪਣੀ ਇਹ ਬੇਨਤੀ ਸੁਣਾਈ ਤੇ ਸਤਿਗੁਰੂ ਚੁੱਪ ਨੇ, ਗੰਭੀਰ ਨੇ, ਕੋਈ ਜਵਾਬ ਨਹੀਂ ਦਿੱਤਾ। ਉੱਤਰ ਦੇ ਵਿੱਚ ਖੇਡਦੇ ਹੋਏ ਸਤਿਗੁਰੂ ਮਹਾਰਾਜ ਵਿਚਰਦੇ ਹੋਏ ਬਾਹਰੋਂ ਆਏ ਗੁਰੂ ਕਲਗੀਧਰ ਸਾਹਿਬ, ਨੌ ਸਾਲ ਦੀ ਆਯੂ, ਪੁੱਛਿਆ ਪਿਤਾ ਸਤਿਗੁਰੂ ਜੀ, ਦੀਵਾਨ ਦੇ ਵਿੱਚ ਛੰਨਾਟਾ ਕਿਉਂ ਛਾਇਆ ਹੋਇਆ? ਇਹ ਕੌਣ ਲੋਕ ਨੇ ਜਿਨ੍ਹਾਂ ਦੇ ਬਸਤਰ ਪਾਟੇ ਹੋਏ ਨੇ, ਇਹਨਾਂ ਬਹੁਤ ਜ਼ਿਆਦੀ ਦਲਿੱਤਾਂ ਵਰਗੀ ਹਾਲਤ ਹੈ, ਸਤਿਗੁਰੂ ਇਹ ਕੌਣ ਲੋਕ ਨੇ? ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਲਾਲ ਜੀ ਇਹ ਕਸ਼ਮੀਰੀ ਪੰਡਤ ਨੇ, ਔਰੰਗਜ਼ੇਬ ਬਾਦਸ਼ਾਹ ਇਹਨਾਂ ਦੇ ਧਰਮ ਨੂੰ ਨਸ਼ਟ ਕਰ ਰਿਹਾ ਹੈ ਤੇ ਇਹ ਆਪਣੇ ਧਰਮ ਦੀ ਰਾਖੀ ਵਾਸਤੇ ਸਾਡੀ ਸ਼ਰਨ ਦੇ ਵਿੱਚ ਆਏ ਨੇ। ਤੇ ਸਤਿਗੁਰੂ ਕਲਗੀਧਰ ਸਾਹਿਬ ਪੁੱਛਣ ਲੱਗੇ, ਪਿਤਾ ਸਤਿਗੁਰੂ ਜੀ, ਆਪ ਜੀ ਨੇ ਇਹਨਾਂ ਦੀ ਧਰਮ ਦੀ ਰਾਖੀ ਕਰਨ ਦੀ ਕੀ ਵਿਉਂਤ ਬਣਾਈ ਹੈ? ਤੇ ਸਤਿਗੁਰੂ ਤੇਗ ਬਹਾਦਰ ਸਾਹਿਬ ਕਹਿਣ ਲੱਗੇ, ਲਾਲ ਜੀ ਅੱਜ ਕੋਈ ਵੱਡਾ ਹੀ ਮਹਾਂਪੁਰਖ ਹੋਵੇ, ਆਪਣਾ ਸੀਸ ਬਲੀਦਾਨ ਦੇਵੇ ਤਾਂ ਹਿੰਦੂ ਧਰਮ ਦੀ ਰੱਖਿਆ ਹੋ ਸਕਦੀ ਹੈ, ਨਹੀਂ ਤੇ ਨਹੀਂ ਹੋ ਸਕਦੀ। ਤੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਬੇਨਤੀ ਕੀਤੀ ਸੀ, ਪਿਤਾ ਜੀ ਜੇ ਹੁਕਮ ਹੋਵੇ ਤੇ ਆਪਣੀ ਰਾਏ ਦਈਏ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਹਾਂ ਲਾਲ ਜੀ ਆਪਣੀ ਰਾਏ ਦਿਓ। ਤੇ ਸਤਿਗੁਰੂ ਕਲਗੀਧਰ ਸਾਹਿਬ ਨੇ ਕਿਹਾ ਸੀ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਐ ਪਿਤਾ ਸਤਿਗੁਰੂ, ਗੁਰੂ ਨਾਨਕ ਦੇਵ ਸਾਹਿਬ ਤੋਂ ਵੱਡਾ ਕੋਈ ਮਹਾਂਪੁਰਖ ਨਹੀਂ, ਪੂਰਨ ਗੁਰੂ ਕੋਈ ਨਹੀਂ ਹੋਰ। ਤੇ ਆਪ ਗੁਰੂ ਨਾਨਕ ਸਾਹਿਬ ਦੀ ਨਾਮੀ ਜੋਤ, ਕਿਰਪਾ ਕਰਕੇ ਹਿੰਦੂ ਧਰਮ ਦੀ ਰੱਖਿਆ ਵਾਸਤੇ ਆਪਣਾ ਬਲੀਦਾਨ ਦੇ ਦੇਵੋ, ਅਸੀਂ ਭਾਵੇਂ ਯਤੀਮ ਕਿਉਂ ਨਾ ਰਹਿ ਜਾਈਏ। ਇਹ ਨੌ ਸਾਲ ਦੀ ਆਯੂ ਵਿੱਚ ਸਤਿਗੁਰੂ ਕਲਗੀਧਰ ਸਾਹਿਬ ਨੇ ਬਚਨ ਕਹੇ ਤੇ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਤੇ ਇਸ ਸਮੇਂ ਜਿਹੜੀ ਪ੍ਰਤੱਗਿਆ ਕੀਤੀ ਸੀ, ਮਹਾਰਾਜ ਸਾਹਿਬ ਨੇ ਆਪਣੀ ਪ੍ਰਤੱਗਿਆ ਨਿਭਾਈ, ਸੀਸ ਭਾਵੇਂ ਬਲੀਦਾਨ ਦੇ ਦਿੱਤਾ। ਕੀ ਪ੍ਰਤੱਗਿਆ ਕੀਤੀ ਸੀ? ਮਹਾਰਾਜ ਨੇ ਕਿਹਾ ਸੀ, ਜਾਓ ਪੰਡਤੋ ਔਰੰਗਜ਼ੇਬ ਬਾਦਸ਼ਾਹ ਨੂੰ ਕਹਿ ਦਿਓ ਤਾਂ ਕਿ ਜੇ ਇਕੱਲੇ ਗੁਰੂ ਤੇਗ ਬਹਾਦਰ ਸਾਹਿਬ ਮੁਸਲਮਾਨ ਬਣਨਾ ਕਬੂਲ ਕਰ ਜਾਣ ਤੇ ਅਸੀਂ ਸਾਰੀ ਹਿੰਦੂ ਕੌਮ ਆਪਣੇ ਆਪ ਮੁਸਲਮਾਨ ਬਣ ਜਾਵਾਂਗੇ। ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਇਸ ਪ੍ਰਕਾਰ ਇਹ ਬਚਨ ਕਹਿ ਕਰਕੇ ਪ੍ਰਤੱਗਿਆ ਕਰਕੇ ਹਿੰਦੂ ਧਰਮ ਦੀ ਰੱਖਿਆ ਕੀਤੀ। ਜਿਸ ਦਿਨ ਸਤਿਗੁਰੂ ਜੀ ਨੇ ਦਿੱਲੀ ਦੇ ਵਿੱਚ ਬਲੀਦਾਨ ਦੇ ਦਿੱਤਾ ਸੀ, ਉਸ ਤੋਂ ਉਪਰੰਤ ਇੱਕ ਵੀ ਹਿੰਦੂ ਦਾ ਜਨੇਊ ਨਹੀਂ ਸੀ ਉਤਾਰਿਆ ਗਿਆ। ਸਤਿਗੁਰੂ ਕਲਗੀਧਰ ਸੱਚੇ ਪਾਤਸ਼ਾਹ ਕਹਿੰਦੇ, ਪਿਤਾ ਸਤਿਗੁਰੂ ਨੇ ਸੀਸ ਤੇ ਦੇ ਦਿੱਤਾ ਪਰ ਆਪਣੀ ਪ੍ਰਤੱਗਿਆ ਨਹੀਂ ਛੱਡੀ।
ਨਾਟਕ ਚੇਟਕ ਕੀਏ ਕੋ ਕਾਜਾ।
ਔਰੰਗਜ਼ੇਬ ਬਾਦਸ਼ਾਹ ਭਾਵੇਂ ਸਤਿਗੁਰੂ ਜੀ ਦੇ ਆਣ ਕੋਲ ਆਣ ਕੇ ਕੋਲ ਜਦੋਂ ਤਿੰਨਾਂ ਗੁਰਸਿੱਖਾਂ ਨੂੰ ਸ਼ਹੀਦ ਕੀਤਾ ਹੈ ਤੇ ਸਤਿਗੁਰੂ ਜੀ ਨੂੰ ਕਹਿਣ ਲੱਗਾ ਸੀ, ਮਹਾਰਾਜ ਮੈਂ ਆਪ ਨੂੰ ਸ਼ਹੀਦ ਨਹੀਂ ਕਰਨਾ ਚਾਹੁੰਦਾ, ਮੈਂ ਚੰਗੀ ਤਰ੍ਹਾਂ ਜਾਣਦਾ ਕਿ ਆਪ ਤਿਲਕ ਨਹੀਂ ਲਾਉਂਦੇ, ਆਪ ਜੰਜੂ ਨਹੀਂ ਪਹਿਨਦੇ, ਮੂਰਤੀਆਂ ਦੇ ਉਪਾਸ਼ਕ ਨਹੀਂ ਹੋ, ਆਪ ਦਾ ਵੱਖਰਾ ਧਰਮ ਹੈ, ਸਿੱਖ ਧਰਮ ਹੈ, ਪਰ ਮਹਾਰਾਜ ਇਸ ਤਿਲਕ ਤੇ ਜੰਜੂ ਦੇ ਦਾਅਵੇਦਾਰ ਕਿਉਂ ਬਣੇ ਬੈਠੇ ਹੋ? ਸਤਿਗੁਰੂ ਕਹਿੰਦੇ, ਐ ਔਰੰਗਜ਼ੇਬ ਬਾਦਸ਼ਾਹ, ਦੇਵਨੇਤ ਦੇ ਨਾਲ ਜੇ ਹਿੰਦੁਸਤਾਨ ਦੀ ਰਾਜਸੀ ਸੱਤਾ ਹਿੰਦੂਆਂ ਦੇ ਹੱਥ ਵਿੱਚ ਹੁੰਦੀ ਤੇ ਹਿੰਦੂ ਮੁਸਲਮਾਨ ਧਰਮ ਨੂੰ ਨਸ਼ਟ ਕਰ ਰਹੇ ਹੁੰਦੇ, ਅਸੀਂ ਮੁਸਲਮਾਨ ਧਰਮ ਨੂੰ ਬਚਾਉਣ ਵਾਸਤੇ ਆਪਣਾ ਬਲੀਦਾਨ ਦੇ ਦੇਣਾ ਸੀ। ਅਸੀਂ ਕਿਸੇ ਧਰਮ ਦੇ ਵਿਰੁੱਧ ਨਹੀਂ ਹਾਂ, ਅਸੀਂ ਜ਼ੁਲਮ ਦੇ ਵਿਰੁੱਧ ਹਾਂ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਨੂੰ ਔਰੰਗਜ਼ੇਬ ਬਾਦਸ਼ਾਹ ਨੇ ਕਿਹਾ ਸੀ, ਮਹਾਰਾਜ ਮੈਂ ਆਪ ਨੂੰ ਸ਼ਹੀਦ ਨਹੀਂ ਕਰਨਾ ਚਾਹੁੰਦਾ ਤੇ ਕਿਰਪਾ ਕਰਕੇ ਮੈਨੂੰ ਕੋਈ ਕਰਾਮਾਤ ਵਿਖਾ ਦਿਓ, ਸ਼ਕਤੀ ਵਿਖਾ ਦਿਓ, ਆਪ ਦੀ ਜਾਨ ਬਖਸ਼ ਦਿੱਤੀ ਜਾਵੇਗੀ। ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਔਰੰਗਜ਼ੇਬ ਬਾਦਸ਼ਾਹ, ਆਪਣੀ ਜਾਨ ਬਚਾਉਣ ਵਾਸਤੇ ਕਦੇ ਕਰਾਮਾਤ ਨਹੀਂ ਵਿਖਾਵਾਂਗੇ। ਸਤਿਗੁਰੂ ਨੇ ਬਚਨ ਕੀਤੇ, ਨਾਟਕ ਚੇਟਕ ਕੀਏ ਕੁਕਾਜਾ। ਮਹਾਰਾਜ ਕਹਿੰਦੇ ਇਹ ਜਿਹੜੇ ਰਿੱਧੀਆਂ ਸਿੱਧੀਆਂ ਨੇ, ਸ਼ਕਤੀਆਂ ਵਿਖਾਉਣੀਆਂ ਨੇ, ਨਾਟਕ ਚੇਟਕ ਹਨ ਤੇ ਕੁਕਾਜਾ ਖੋਟੇ ਕੰਮ ਹਨ।
ਪ੍ਰਭ ਲੋਗਨ ਕਹਿ ਆਵਤ ਲਾਜਾ।
ਮਹਾਰਾਜ ਕਹਿੰਦੇ ਔਰੰਗਜ਼ੇਬ ਬਾਦਸ਼ਾਹ, ਪ੍ਰਭੂ ਦੇ ਪਿਆਰਿਆਂ ਨੂੰ, ਪਰਮੇਸ਼ਰ ਦੇ ਪਿਆਰਿਆਂ ਨੂੰ ਲੱਜਾ ਆਉਂਦੀ ਹੈ, ਸ਼ਰਮ ਆਉਂਦੀ ਹੈ, ਸ਼ਕਤੀ ਨਹੀਂ ਵਿਖਾਉਂਦੇ। ਕਿਉਂ ਨਹੀਂ ਵਿਖਾਉਂਦੇ? ਕਿਉਂਕਿ ਉਹਨਾਂ ਨੂੰ ਹਰ ਥਾਂ ਤੇ ਪਰਮੇਸ਼ਰ ਦਿਸਦਾ ਹੈ, ਵਾਹਿਗੁਰੂ ਦਿਸਦਾ ਹੈ, ਤੇ ਵਾਹਿਗੁਰੂ ਦੀ ਲਈ ਹੋਈ ਸ਼ਕਤੀ ਵਾਹਿਗੁਰੂ ਨੂੰ ਕਿਵੇਂ ਵਿਖਾ ਸਕਦੇ ਹਨ? ਜਿਵੇਂ ਕਿਸੇ ਕੋਲੋਂ ਲਈ ਹੋਵੇ ਵਸਤੂ ਤੇ ਦੁਬਾਰਾ ਉਹ ਮਨੁੱਖ ਉਸ ਨੂੰ ਵਸਤੂ ਵਿਖਾਵੇ ਕਿ ਆਹ ਵੇਖ ਮੇਰੇ ਕੋਲ ਕਿੰਨੀ ਸੋਹਣੀ ਵਸਤੂ ਹੈ, ਇਹ ਉਸ ਦੀ ਮੂਰਖਤਾ ਹੋਵੇਗੀ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਔਰੰਗਜ਼ੇਬ ਬਾਦਸ਼ਾਹ, ਪਰਮੇਸ਼ਰ ਦੇ ਪਿਆਰਿਆਂ ਨੂੰ ਲੱਜਾ ਆਉਂਦੀ ਹੈ ਸ਼ਕਤੀ ਵਿਖਾਉਣ ਲੱਗਿਆਂ। ਤੇ ਅੱਜ ਕੱਲ੍ਹ ਕਲਯੁੱਗ ਦਾ ਭਿਆਨਕ ਸਮਾਂ, ਸ਼ਕਤੀ ਤੋਂ ਬਗੈਰ ਹੀ ਅਸੀਂ ਪਖੰਡੀਆਂ ਨੂੰ ਗੁਰੂ ਮੰਨੀ ਜਾਂਦੇ ਹਾਂ। ਤੇ ਸਤਿਗੁਰੂ ਕਹਿੰਦੇ ਜਿਨ੍ਹਾਂ ਵਿੱਚ ਰਿੱਧੀਆਂ ਸਿੱਧੀਆਂ ਨੇ, ਸ਼ਕਤੀਆਂ ਹਨ, ਉਹ ਵੀ ਪੂਰਨ ਗੁਰੂ ਨਹੀਂ ਬਣ ਸਕਦੇ, ਕਿਉਂਕਿ ਰਿੱਧੀਆਂ ਸਿੱਧੀਆਂ ਵਿਖਾਉਣ ਵਾਲਾ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਪਖੰਡੀ ਹੈ। ਗਰੀਬ ਨਵਾਜ ਕਹਿੰਦੇ ਔਰੰਗਜ਼ੇਬ ਬਾਦਸ਼ਾਹ, ਆਪਣੀ ਜਾਨ ਬਚਾਉਣ ਵਾਸਤੇ ਕਦੇ ਵੀ ਕਰਾਮਾਤ ਨਹੀਂ ਵਿਖਾਵਾਂਗੇ, ਇਹ ਖੋਟੇ ਕੰਮ ਹਨ।
ਦੋਹਰਾ। ਠੀਕਰ ਫੋਰ ਦਲੀਸ ਸਿਰ ਪ੍ਰਭਪੁਰ ਕੀਆ ਪਇਆਨ।
ਸਤਿਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਲਿਖਦੇ ਨੇ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਆਪਣੇ ਸਰੀਰ ਦਾ ਠੀਕਰਾ ਜਿਹੜਾ ਸੀ ਦਿੱਲੀ ਦੇ ਬਾਦਸ਼ਾਹ ਔਰੰਗਜ਼ੇਬ ਦੇ ਸਿਰ ਤੇ ਤੋੜ ਕਰਕੇ ਪ੍ਰਭੂ ਦੀ ਪੁਰੀ ਨੂੰ ਸੱਚਖੰਡ ਨੂੰ ਪਿਆਨਾ ਕੀਤਾ।
ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਆਨ।
ਗੁਰੂ ਤੇਗ ਬਹਾਦਰ ਸਾਹਿਬ ਜੀ ਵਰਗਾ ਕਾਰਜ ਕਿਸੇ ਨੇ ਵੀ ਧਰਤੀ ਤੇ ਆਣ ਕਰਕੇ ਕਿਸੇ ਪੀਰ ਪੈਗੰਬਰ ਨੇ ਨਹੀਂ ਕੀਤਾ। ਕੇਵਲ ਤੇ ਕੇਵਲ ਗੁਰੂ ਨਾਨਕ ਸਾਹਿਬ ਦੀ ਨਾਮੀ ਜੋਤ ਨੇ ਐਸਾ ਕਾਰਜ ਕੀਤਾ।
ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ।
ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਫਰਮਾਨ ਕਰਦੇ ਨੇ ਕਿ ਜਦੋਂ ਪਿਤਾ ਸਤਿਗੁਰੂ ਦੀ ਸ਼ਹੀਦੀ ਹੋਈ, ਜਗਤ ਦੇ ਵਿੱਚ ਇੰਨਾ ਸੋਕ ਫੈਲ ਗਿਆ ਕਿ ਮਾਤਮ ਛਾ ਗਿਆ ਤੇ ਸਮੇਂ ਸਾਰੀ ਸ੍ਰਿਸ਼ਟੀ ਦੇ ਵਿੱਚ।
ਹੈ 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 ਸਭ ਜਗ ਭਇਓ ਜੈ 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 ਸੁਰ ਲੋਕ।
ਤਿੰਨ ਵਾਰ ਸਤਿਗੁਰੂ ਜੀ ਨੇ ਹੈ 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 ਸ਼ਬਦ ਵਰਤਿਆ। ਤਿੰਨ ਵਾਰ ਜੇ ਸ਼ਬਦ ਨੂੰ ਵਰਤਿਆ ਜਾਵੇ ਉਹ ਗੱਲ ਨਿਸ਼ਚੈਵਾਚਕ ਹੋ ਜਾਂਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਫਰਮਾਨ ਕਰਦੇ ਨੇ ਜਦੋਂ ਪਿਤਾ ਸਤਿਗੁਰੂ ਦੀ ਸ਼ਹੀਦੀ ਹੋਈ, ਹੈ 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 ਸਭ ਜਗ ਭਇਓ, ਸਾਰੇ ਜਗਤ ਦੇ ਵਿੱਚ ਹਾਹਾਕਾਰ ਮਚ ਗਈ, ਇੰਨੀ ਜ਼ੋਰ ਦੀ ਹਨੇਰੀ ਚੱਲੀ, ਸੂਰਜ ਜਿਹੜਾ ਸੀ, ਆਕਾਸ਼ ਜਿਹੜਾ ਸੀ ਸੂਰਜ ਦੇ ਨਾਲ ਲਾਲ ਹੋ ਗਿਆ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਦੀ ਸ਼ਹੀਦੀ ਹੋਣ ਤੋਂ ਸਤਿਗੁਰੂ ਕਲਗੀਧਰ ਸਾਹਿਬ ਕਹਿੰਦੇ ਸੁਰਗ ਲੋਕ ਦੇ ਵਿੱਚ ਦੇਵਤਿਆਂ ਨੇ ਉੱਠ ਕਰਕੇ ਜੈ ਜੈਕਾਰ ਕੀਤੀ ਸਤਿਗੁਰੂ ਦੇ ਨਾਮ ਦੀ।
ਚੌਪਈ।
ਅਬ ਮੈਂ ਆਪਣੀ ਕਥਾ ਬਖਾਨੋ।
ਸਤਿਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਫਰਮਾਨ ਕਰਦੇ ਨੇ, ਜਦੋਂ ਪਿਤਾ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਸ਼ਹੀਦੀ ਹੋਈ ਹੈ ਤੇ ਮਹਾਰਾਜ ਸੱਚੇ ਪਾਤਸ਼ਾਹ ਹੁਣ ਉੱਥੇ ਆਏ ਨੇ ਕਿ ਸਾਡੇ ਤੱਕ ਇਹ ਗੁਰਤਾ ਦੀ ਜੋਤ ਕਿਵੇਂ ਪਹੁੰਚੀ ਤੇ ਕਿਵੇਂ ਇਹ ਸੀਨੇ ਬਸੀਨੇ ਇਹ ਚਾਲ ਚੱਲੀ। ਮਹਾਰਾਜ ਸੱਚੇ ਪਾਤਸ਼ਾਹ ਹੁਣ ਆਪਣੀ ਮੁੱਢ ਤੋਂ ਜਿਹੜੀ ਕਥਾ ਹੈ ਉਹ ਪ੍ਰਾਰੰਭ ਕਰਦੇ ਨੇ। ਮਹਾਰਾਜ ਕਹਿੰਦੇ ਅਬ ਮੈਂ ਆਪਣੀ ਕਥਾ ਬਖਾਨੋ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਹੁਣ ਅਸੀਂ ਆਪਣੀ ਕਥਾ ਦੱਸਣ ਲੱਗੇ ਹਾਂ। ਸਾਧ ਸੰਗਤ, ਕੋਈ ਐਸਾ ਪੀਰ ਪੈਗੰਬਰ ਨਹੀਂ ਹੋਇਆ ਜਿਸ ਨੇ ਆਪਣੀ ਕਥਾ ਆਪ ਕਥਨ ਕੀਤੀ ਹੋਵੇ। ਕੇਵਲ ਤੇ ਕੇਵਲ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਆਪਣੀ ਕਥਾ ਆਪ ਦੱਸ ਦੱਸਣ ਲੱਗੇ।
ਤਪ ਸਾਧਤ ਜਿਹ ਬਿਧ ਮੋਹਿ ਆਨੋ।
ਮਹਾਰਾਜ ਸੱਚੇ ਪਾਤਸ਼ਾਹ ਦੱਸਦੇ ਨੇ ਕਿ ਤਪੱਸਿਆ ਸਾਧਦਿਆਂ ਹੋਇਆਂ ਜਿਸ ਵਿਧੀ ਦੇ ਨਾਲ ਸਾਨੂੰ ਇਸ ਧਰਤੀ ਤੇ ਆਨੋਂ ਆਉਣਾ ਕੀਤਾ, ਲਿਆਉਣਾ ਕੀਤਾ।
ਹੇਮਕੁੰਟ ਪਰਬਤ ਹੈ ਜਹਾਂ।
ਮਹਾਰਾਜ ਕਹਿੰਦੇ ਜਿੱਥੇ ਹੇਮਕੁੰਟ ਸਾਹਿਬ ਦਾ ਪਰਬਤ ਹੈ,
ਸਪਤ ਸਰੰਗ ਸੋਭਤ ਹੈ ਤਹਾਂ।
ਉੱਥੇ ਉਸ ਪਰਬਤ ਦੇ ਆਲੇ ਦੁਆਲੇ ਸੱਤ ਚੋਟੀਆਂ ਜਿਹੜੀਆਂ ਹਨ ਸੋਭ ਰਹੀਆਂ ਹਨ।
ਸਪਤ ਸਰੰਗ ਤਿਹ ਨਾਮ ਕਹਾਵਾ।
ਮਹਾਰਾਜ ਕਹਿੰਦੇ ਉਸ ਪਰਬਤ ਦਾ ਨਾਮ ਸਪਤ ਸ੍ਰਿੰਗ ਪਰਬਤ ਜਿਹੜਾ ਸੀ ਕਿਹਾ ਜਾਂਦਾ ਹੈ।
ਪੰਡ ਰਾਜ ਜਿਹ ਜੋਗ ਕਮਾਵਾ।
ਕਿਸੇ ਸਮੇਂ ਪਾਂਡੋ ਰਾਜਿਆਂ ਨੇ ਵੀ ਉੱਥੇ ਯੋਗ ਸਾਧਨਾ ਕੀਤੀ ਸੀ, ਪਰ ਕਾਮਯਾਬ ਨਹੀਂ ਸੀ ਹੋ ਸਕੇ, ਬਰਫ਼ ਦੇ ਵਿੱਚ ਗਲ ਗਏ ਸਨ ਤੇ ਪਰਲੋਕ ਨੂੰ ਗਏ ਸਨ। ਮਹਾਰਾਜ ਕਹਿੰਦੇ ਪਾਂਡੋ ਰਾਜਿਆਂ ਨੇ ਵੀ ਕਦੇ ਉੱਥੇ ਤਪੱਸਿਆ ਕੀਤੀ। ਇਹ ਸੱਤ ਚੋਟੀਆਂ ਦੇ ਦਰਸ਼ਨ ਦਾਸ ਨੇ ਆਪ ਕੀਤੇ ਨੇ। ਦਮਦਮੀ ਟਕਸਾਲ ਦੇ ਸਿੰਘ ਬਾਬਾ ਸ਼ੇਰ ਸਿੰਘ ਜੀ ਇਹਨਾਂ ਸੱਤਾਂ ਚੋਟੀਆਂ ਦੇ ਉੱਤੇ ਨਿਸ਼ਾਨ ਸਾਹਿਬ ਝੁਲਾਉਣ ਦੀ ਸੇਵਾ ਜਿਹੜੀ ਆ ਆਏ ਸਾਲ ਰੋਜ਼ਾਨਾ ਨਿਯਮ ਦੇ ਨਾਲ ਕਰਦੇ ਹਨ।
ਹਮ।